ਘਰਿੰਡਾ ਭਕਨਾ ਮਾਰਗ ਤੇ ਇੱਕ ਐਕਸੀਡੈਂਟ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਣ ਦੀ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਜਾਣਕਾਰੀ ਅਨੁਸਾਰ ਪੁਲਿਸ ਥਾਣਾ ਘਰਿੰਡਾ ਅਧੀਨ ਆਉਂਦੇ ਪਿੰਡ ਲਾਹੌਰੀਮਲ ਦੇ ਨਜ਼ਦੀਕ ਭਕਨਾ ਸਾਈਡ ਤੋਂ ਇੱਕ ਕਾਰ ਆਈ, ਜੋ ਕਿ ਤੇਜ਼ ਰਫ਼ਤਾਰ ਵਿੱਚ ਇੱਕ ਕਾਰ ਸੀ, ਜੋ ਕਿ ਪਿੰਡ ਲਾਹੌਰੀ ਮਲ ਦੇ ਨੇੜੇ ਆਪਣਾ ਮੋੜ ਕੱਟਦੇ ਹੋਏ ਆਪਣਾ ਸੰਤੁਲਨ ਖੋ ਬੈਠੀ ਅਤੇ ਉੱਥੇ ਦਰਖਤ ਵਿੱਚ ਵੱਜੀ, ਜਿਸ ਨਾਲ ਮੌਕੇ ਤੇ ਹੀ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਦੱਸਦੀ ਹੈ ਕਿ ਕਾਰ ਸਵਾਰ ਨਿਹੰਗ ਬਾਣੇ ਵਿੱਚ ਸੀ, ਉਸਦੀ ਪਤਨੀ ਨਾਲ ਸੀ, ਇੱਕ ਉਸਦਾ ਛੋਟਾ ਬੱਚਾ ਸੀ, ਜੋ ਕਿ ਜਿਸ ਮੌਕੇ ਕਿ ਕਾਰ ਕਾਫੀ ਰਫ਼ਤਾਰ ਵਿੱਚ ਸੀ ਅਤੇ ਅਚਾਨਕ ਮੋੜ ਕੱਟਦਿਆਂ ਹੋਇਆਂ ਉਸਦਾ ਸੰਤੁਲਨ ਖੋ ਬੈਠੀ ਕਾਰ। ਮੋੜ ਦੇ ਉੱਪਰ ਦਰਖਤ ਸਾਈਡ ਤੇ ਲੱਗਾ ਸੀ, ਉਸ ਵਿੱਚ ਜਦੋਂ ਕਾਰ ਵੱਜੀ ਕਿ ਕਾਰ ਦੇ ਵਿੱਚ ਸਵਾਰ ਤਿੰਨ ਲੋਕਾਂ ਦੀ ਮੌਤ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਕਿ ਜਿਹੜੇ ਨੇੜੇ ਦੇ ਪਿੰਡ ਦੇ ਲੋਕ ਸੀ, ਉਹਨਾਂ ਨੇ ਦੱਸਿਆ ਹੈ ਕਿ ਕਾਰ ਤੇਜ਼ ਰਫ਼ਤਾਰ ਵਿੱਚ ਸੀ ਅਤੇ ਸੰਤੁਲਨ ਖੋ ਬੈਠੀ ਅਤੇ ਦਰਖਤ ਵਿੱਚ ਵੱਜੀ, ਜਿਸ ਨਾਲ ਇੱਕ ਨਿਹੰਗ ਬਾਣੇ ਵਿੱਚ ਵਿਅਕਤੀ ਸੀ, ਉਸ ਦੀ ਮੌਤ ਅਤੇ ਉਸ ਦੀ ਪਤਨੀ ਅਤੇ ਉਸ ਦੇ ਛੋਟੇ ਬੱਚੇ ਦੀ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਸ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਘਰਿੰਡਾ ਭਕਨਾ ਮਾਰਗ ਪਿੰਡ ਲਾਹੌਰੀ ਮਲ ਦੇ ਨੇੜੇ ਦੀਆਂ ਤਸਵੀਰਾਂ, ਜਿੱਥੇ ਇੱਕ ਐਕਸੀਡੈਂਟ ਹੁੰਦਾ ਹੈ, ਕਾਰ ਬੇਕਾਬੂ ਹੋ ਕੇ ਦਰਖਤ ਵਿੱਚ ਵੱਜਦੀ ਹੈ ਅਤੇ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਅਤੇ ਇੱਕ ਵਿਅਕਤੀ ਜ਼ਖਮੀ ਹੋ ਜਾਂਦਾ ਹੈ।